ਅੱਜ ਚਮਕੌਰ ਸਾਹਿਬ ਵਿਖੇ ਭਗਵੰਤ ਮਾਨ ਜੀ ਮੁੱਖ ਮੰਤਰੀ ਸਾਹਿਬ ਆਏ ਸੀ। ਔਰ ਉਹ ਇੱਕ ਹਸਪਤਾਲ ਦਾ ਸਾਡੇ ਦਾ ਉਦਘਾਟਨ ਕਰਕੇ ਗਏ ਚਮਕੌਰ ਸਾਹਿਬ ਵਾਲੇ ਦਾ। ਜਿਹੜਾ ਇਹਨਾਂ ਦੇ ਸ਼ੋਧਿਆ ਜੀ ਬੋਲ ਰਹੇ ਕਿ ਅਸੀਂ ਸਾਮ-ਦਾਮ-ਦੰਡ ਭੇਦ ਸਾਰਾ ਕੁਝ ਵਰਤਦੇ। ਉਹਦੇ ਵਿੱਚ ਭੇਦ ਦਾ ਮਤਲਬ ਹੈ ਕਿ ਭੇਦ ਰੱਖਣਾ। ਸਚਾਈ ਨੂੰ ਅਸਲੀ ਬਾਹਰ ਨਿਕੜਨਾ। ਉਹੀ ਕੁਝ ਇਹ ਕਰ ਰਹੇ। ਸਚਾਈ ਇਸ ਹਸਪਤਾਲ ਦੀ ਆ ਮੇਰੇ ਕੋਲ ਫਾਇਲ ਹੈ। ਕਿ ਇਹ ਜਿਹੜਾ ਹਸਪਤਾਲ ਹੈ 21 ਦੇ ਵਿੱਚ ਜਦੋਂ ਮੈਂ ਮੁੱਖ ਮੰਤਰੀ ਸੀ ਉਦੋਂ ਇਹ ਹਸਪਤਾਲ ਕਮਿਊਨਿਟੀ ਹੈਲਥ ਸੈਂਟਰ ਸੀ ਐਸ ਸੀ ਇਹਨੂੰ ਸਬ ਡਿਵੀਜ਼ਨ ਹਸਪਤਾਲ ਬਣਾਤਾ ਉਦੋਂ ਹੀ ਮਨਜ਼ੂਰ ਹੋ ਗਿਆ ਸਾਰਾ ਕੁਝ ਅ ਟੈਂਡਰ ਹੈ ਮੇਰੇ ਕੋਲ ਜਦੋਂ ਉਦੋਂ ਟੈਂਡਰ ਲੱਗਿਆ ਕਿ 22 ਦੇ 12ਵੇਂ ਮਹੀਨੇ ਤੱਕ ਕੰਪਲੀਟ ਹੋ ਗਿਆ ਸੀ ਹਸਪਤਾਲ ਉਸ ਤੋਂ ਬਾਅਦ ਅੱਜ ਤੱਕ ਇਸੇ ਤਰ੍ਹਾਂ ਪਿਆਰਿਆ ਇਹਨਾਂ ਦੇ ਦਾਤ ਘਾਟ ਨਹੀਂ ਕੀਤਾ ਇਹ ਸਾਡੀ ਸਰਕਾਰ ਨੇ ਹਸਪਤਾਲ ਬਣਾਇਆ ਇਹਨੂੰ ਕਮਿਊਨਿਟੀ ਹੈਲਥ ਸੈਂਟਰ ਤੋਂ ਸਿਵ ਰਸਤਾ ਬਣਾਇਆ ਅੱਜ ਬਿਨਾਂ ਕਾਰਨ ਆ ਕੇ ਮੁੱਖ ਮੰਤਰੀ ਜੀ ਉੱਤੇ ਆ ਕੇ ਫੋਟੋਆਂ ਤਰਾ ਕੇ ਵੀਡੀਓ ਬਣਾ ਕੇ ਰੌਲਾ ਪਾ ਕੇ ਚਲੇਗੇ ਇਹਨਾਂ ਦੀ ਅਸਲੀਅਤ ਇਹ ਹੈ ਕਿ ਇਹ ਇੱਕ ਦਿਖਾਵਾ ਕਰਕੇ ਲੋਕਾਂ ਨੂੰ ਪਰਮਾਉਣ ਦੀ ਕੋਸ਼ਿਸ਼ ਕਰਦੇ ਲੇਕਿਨ ਲੋਕ ਸਭ ਜਾਗਰਤ ਹੋ ਗਏ ਐ ਇਸ ਤਰ੍ਹਾਂ ਦੀਆਂ ਕੋਈ ਫਾਇਦਾ ਨਹੀਂ ਤੁਹਾਨੂੰ ਰੌਲਾ ਪਾ ਕੇ ਤੁਸੀਂ ਇਸ ਹਸਤਾ ਨੂੰ ਸਾਢੇ 3 ਸਾਲ ਡਿਲੇ ਕੀਤਾ ਇਹ ਕਮਿਊਨਿਟੀ ਹੈਲਥ ਹੈਲਥ ਸੈਂਟਰ ਤੋਂ ਉਦੋਂ ਹੀ ਬਣ ਗਿਆ ਸੀ 19 ਡਾਕਟਰ ਇੱਥੇ ਹੋਣੇ ਚਾਹੀਦੇ ਸੀ ਸਾਢੇ 3 ਸਾਲ ਤੁਸੀਂ ਇੱਕ ਡਾਕਟਰ ਰੱਖਿਆ ਤੇ ਸੱਤ ਤਾਂ ਇੱਥੇ ਪਹਿਲਾਂ ਵੀ ਰਹਿੰਦੇ ਸੀ ਤੁਸੀਂ ਹੈਲਥ ਦੇ ਸਿਸਟਮ ਨੂੰ ਬਿਲਕੁਲ ਖਰਾਬ ਕਰ ਰਹੇ ਹੋ ਤੁਹਾਡੇ ਪਾਸ ਕੋਈ لیاقت ਨਹੀਂ ਕੋਈ ਤੁਸੀਂ ਹੈਲਥ ਦੇ ਵਿੱਚ ਤਰੱਕੀ ਨਹੀਂ ਕਰ ਰਹੇ ਸਾਡੀਆਂ ਬਣਾਈਆਂ ਹੋਈਆਂ ਚੀਜ਼ਾਂ ਨੂੰ ਵੀ ਤੁਸੀਂ ਸੰਭਾ ਸੰਭਾਲ ਔਰ ਅੱਗੇ ਨਹੀਂ ਵਧਾ ਸਕੇ ਜਿੰਨਾ ਤੁਸੀਂ ਚਮਕੌਰ ਸਾਹਿਬ ਦੀ ਧਰਤੀ ਤੇ ਇਸ ਇਲਾਕੇ ਦਾ ਨੁਕਸਾਨ ਕੀਤਾ ਹੈ ਪੂਲ ਨਾ ਬਣਾ ਕੇ ਯੂਨੀਵਰਸਿਟੀ ਬੰਦ ਕਰਕੇ ਦੋ ਆਈਟੀਆਈਆਂ ਬੰਦ ਕਰਕੇ ਕਾਲਜ ਬੰਦ ਐਸੀ ਦੋ ਸੜਕਾਂ ਰੋਕੀਆਂ ਹੋਈਆਂ ਤੁਸੀਂ ਹੋਰ ਤਰੱਕੀ ਰੋਕੀ ਹੋਈ ਹੈ ਤੇ ਅੱਜ ਸਾਡਾ ਬਣਾਇਆ ਹੋਇਆ ਹਸਪਤਾਲ ਤੁਸੀਂ ਉਦਘਾਟਨ ਕਰਕੇ ਬਾਵਾ ਘਟ ਕੇ ਚਲੇ ਗਏ ਤੁਹਾਨੂੰ ਮੁਬਾਰਕ ਹੋ ਗਏ ਧੰਨ